ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਸਾਰਾ ਰੇਟ ਦੀ ਤੇ ਸਾਰੇ ਫੈਬਰਿਕ ਦੀ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਪਿਓਰ ਵੂਲ ਦੇ ਆਉਣਗੇ ਜੀ। ਪਿਓਰ ਪਸ਼ਮੀਨਾ ਮਰੀਨੋ ਵੂਲ ਦੇ ਸੂਟ ਆਉਣਗੇ ਜੀ। ਬਹੁਤ ਸੋਹਣੇ ਵੂਲ ਦੇ ਸੂਟ ਹੈ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ। ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ। ਬਹੁਤ ਸੋਹਣੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਨਾਲ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ ਜੀ। ਸਾਢੇ ਅੱਠ ਸੌ ਰੁਪਏ ਪ੍ਰਾਈਸ ਹੈ ਜੀ ਸਾਰੇ ਸੂਟਾਂ ਦਾ। ਸ਼ਿਪਿੰਗ ਸਾਰਿਆਂ ਦੇ ਉੱਪਰ ਐਕਸਟਰਾ ਰਹੂਗੀ ਜੀ। ਕੋਈ ਵੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਸਾਢੇ ਅੱਠ ਸੌ ਰੁਪਏ ਪ੍ਰਾਈਸ ਹੈ ਜੀ ਇਹਨਾਂ ਸਾਰੇ ਸੂਟਾਂ ਦਾ। ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਗਰਮ ਹੋਣਗੇ ਜੀ ਪੂਰੇ, ਪਿਓਰ ਪਸ਼ਮੀਨਾ ਜੀ। ਕੋਈ ਵੀ ਲਾਂਭੇ ਵਾਲੀ ਗੱਲ ਨਹੀਂ, ਕੋਈ ਇਹਦਾ ਕਲਰ ਨਹੀਂ ਖਰਾਬ ਹੁੰਦਾ, ਨਾ ਇਹ ਕੱਪੜਾ ਖਰਾਬ ਹੋਵੇ ਜੀ, ਨਾ ਇਹਦਾ ਕੋਈ ਰੰਗ ਖਰਾਬ ਹੋਵੇ, ਨਾ ਇਹ ਸ਼ਰਿੰਕ ਹੋਵੇ, ਨਾ ਇਹ ਛਿਜੇ, ਕੁਛ ਵੀ ਨਹੀਂ ਹੁੰਦਾ ਜੀ ਕੱਪੜੇ ਨੂੰ। ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈ ਜੀ। ਬ੍ਰੈਂਡਡ ਹੈ ਸਾਰਾ ਸਟੱਫ। ਬਹੁਤ ਸੋਹਣੇ ਬ੍ਰੈਂਡਡ ਸੂਟ ਹੈ ਜੀ। ਬਹੁਤ ਹੀ ਪਿਆਰੀ ਪਿਆਰੀ ਜਿਹੀ ਕਲੈਕਸ਼ਨ ਹੈ, ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number 'ਤੇ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਅਤੇ ਬਹੁਤ ਸੋਹਣੇ ਸੂਟ ਆਉਣਗੇ ਜੀ। ਨਾਲ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ, ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ। ਕੱਟ ਢਾਈ ਢਾਈ ਮੀਟਰ ਦੀ ਹੋਊਗੀ ਜੀ। ਸਲਵਾਰ ਦੀ ਕੱਟ ਵੀ ਢਾਈ ਦੀ ਹੈ ਜੀ, ਸ਼ਰਟ ਦੀ ਕੱਟ ਵੀ ਢਾਈ ਦੀ ਹੈ। ਤੁਸੀਂ ਜੇ ਇਹਨਾਂ ਦੇ ਉੱਪਰ ਬਾਟਮ 'ਤੇ ਵਰਕ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਤੁਹਾਨੂੰ ਮਿਲ ਜੂਗਾ ਜੀ। Hand work, machine work, paint work, ਹਰ ਤਰ੍ਹਾਂ ਦਾ ਵਰਕ ਆਪਣੇ ਕੋਲੇ ਹੁੰਦਾ ਜੀ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਬਾਟਮ 'ਤੇ ਜਾਂ ਸ਼ਰਟ 'ਤੇ, ਕਿਸੇ ਵੀ ਸਟੱਫ 'ਤੇ, ਤੁਸੀਂ ਕਿਸੇ ਵੀ ਸੂਟ 'ਤੇ ਵਰਕ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਅਤੇ ਜੇ ਕਿਸੇ ਭੈਣ ਨੇ ਪਲੇਨ ਸੂਟ ਆਪਣੇ ਤੋਂ ਕਸਟਮਾਈਜ਼ ਕਰਵਾਉਣਾ ਵੀ ਪਲੇਨ ਸੂਟ ਦੇ ਉੱਪਰ ਵਰਕ ਕਰਾਉਣਾ, ਤਾਂ ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਕੱਪੜਾ ਤੁਹਾਨੂੰ ਮਿਲ ਜੂਗਾ ਜੀ ਪਲੇਨ ਦੇ ਵਿੱਚ। ਪਸ਼ਮੀਨੇ ਦਾ, ਸਿਲਕ ਪਸ਼ਮੀਨਾ, ਕੋਈ ਵੀ ਤੁਸੀਂ ਕੋਈ ਵੀ ਸਟੱਫ 'ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਤੁਸੀਂ ਕਰਵਾ ਸਕਦੇ ਹੋ ਆਪਣੀ ਚੋਇਸ ਦਾ। ਤੁਸੀਂ ਸਾਡੀ ਵੀਡੀਓ ਦੇ ਵਿੱਚ ਜਾ ਕੇ, ਸਾਡੇ ਚੈਨਲ 'ਤੇ ਜਾ ਕੇ ਸਾਡੀਆਂ ਵੀਡੀਓ ਦੇਖ ਸਕਦੇ ਹੋ ਵਰਕ ਵਾਲੇ ਸੂਟਾਂ ਦੀਆਂ ਅਤੇ ਸਾਡਾ ਕੰਮ ਚੈੱਕ ਕਰ ਸਕਦੇ ਹੋ, ਸਾਡੇ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ ਅਤੇ ਤੁਸੀਂ ਆਪਣੀ ਚੋਇਸ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਆਪਣੇ ਕੋਲੇ ਹਰ ਤਰ੍ਹਾਂ ਦਾ ਪਲੇਨ ਫੈਬਰਿਕ ਹੁੰਦਾ ਜੀ। ਕੋਈ ਵੀ ਤੁਸੀਂ ਪਲੇਨ ਫੈਬਰਿਕ ਸਾਡੇ ਤੋਂ ਲੈ ਸਕਦੇ ਹੋ ਅਤੇ ਆਪਦਾ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਜੇ ਤੁਸੀਂ ਇਕੱਲਾ ਪਲੇਨ ਫੈਬਰਿਕ ਮੰਗਵਾਉਣਾ ਤਾਂ ਆਪਣੇ ਕੋਲੇ ਪਲੇਨ ਫੈਬਰਿਕ ਵੀ ਹੁੰਦਾ ਜੀ। ਅਤੇ ਇਹ ਸਾਰੇ ਸੂਟ ਸਾਢੇ ਅੱਠ ਸੌ ਰੁਪਏ ਪ੍ਰਾਈਜ਼ ਦੇ ਹੈ ਜੀ। ਸ਼ਿਪਿੰਗ ਇਹਨਾਂ ਦੀ ਸਾਰਿਆਂ ਦੀ ਐਕਸਟਰਾ ਰਹੂਗੀ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਅਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਅਤੇ ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ।
ਤੇ ਇੱਕ ਪਿਆਰਾ ਜਿਹਾ ਲਾਈਕ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ ਦੇਖਦੇ ਦੇਖਦੇ, ਤੇ ਇੱਕ ਪਲੀਜ਼ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਕਿਵੇਂ ਦੀ ਸਾਡੀ ਕਲੈਕਸ਼ਨ ਲੱਗਦੀ ਹੈ, ਕਿਵੇਂ ਦੇ ਤੁਹਾਨੂੰ ਸੂਟ ਸਾਡੇ ਪਸੰਦ ਆਉਂਦੇ ਹੈ ਤੇ ਕਿਵੇਂ ਦੇ ਸਾਡੇ ਤੁਹਾਨੂੰ ਸੂਟਾਂ ਦੇ ਡਿਜ਼ਾਈਨ ਲੱਗਦੇ ਆ। ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਇਹ ਅੱਜ ਵਾਲੀ ਕਲੈਕਸ਼ਨ ਦੇ ਵਿੱਚ ਕੋਈ ਵੀ ਸਟੱਫ ਤੁਹਾਨੂੰ ਨਾਨ ਬ੍ਰਾਂਡਡ ਨਹੀਂ ਮਿਲੂਗਾ ਜੀ, ਸਾਰੇ ਸੂਟ ਬ੍ਰਾਂਡਡ ਆਉਣਗੇ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹ ਕੋਟਰਾਈ ਦੇ ਆ। ਬਹੁਤ ਸੋਹਣਾ ਬ੍ਰਾਂਡਡ ਕੋਟਰਾਈ ਦਾ ਫੈਬਰਿਕ ਆਊਗਾ ਜੀ। ਸ਼ਰਟ ਵੀ ਕੋਟਰਾਈ ਦੀ ਹੈ, ਬਾਟਮ ਵੀ ਕੋਟਰਾਈ ਦੀ ਹੈ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ ਇਹਨਾਂ ਦਾ। ਗਿਆਰਾਂ ਸੌ ਰੁਪਏ ਪ੍ਰਾਈਸ ਹੈ ਜੀ, ਸ਼ਿਪਿੰਗ ਇਹਨਾਂ ਦੀ ਐਕਸਟਰਾ ਹੈ। ਲਿਮਟਿਡ ਜਿਹਾ ਸਟਾਕ ਹੈ ਜੀ, ਸਿੰਗਲ ਸਿੰਗਲ ਸੂਟ ਹੈ, ਸਿੰਗਲ ਸਿੰਗਲ ਕਲਰ ਹੈ। ਆਪਦੀ ਬੁਕਿੰਗ ਕਰਵਾ ਲਓ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you.